ਭਾਰਤੀ ਕਿਸਾਨ ਯੂਨੀਅਨ ਇਕਤਾ ਦੇ ਵਫਾਕ ਕਿਸਾਨ ਜਥੇਬੰਦੀਆਂ ਵੱਲੋਂ ਪਿੰਡ ਫਾਗਨ ਮਾਜਰਾ ਦੀ ਮਹਿਲਾ ਅਮਰਜੀਤ ਕੌਰ ਦੀ ਮੌਤ ਦੇ ਲਈ ਇੱਕ ਹਸਪਤਾਲ ਤੇ ਦੋਸ਼ ਲਗਾਏ ਜਾ ਰਹੇ ਨੇ ਤੇ ਪਿਛਲੇ 5 ਦਿਨਾਂ ਤੋਂ ਮਹਿਲਾ ਨੂੰ ਇਨਸਾਫ ਦਿਲਵਾਉਣ ਲਈ ਹਸਪਤਾਲ ਦੇ ਬਾਹਰ ਚੱਲ ਰਹੇ ਦਰਨੇ ਤੋਂ ਬਾਅਦ ਕਿਸਾਨ ਯੂਨੀਅਨ ਨੇ 2 ਘੰਟੇ ਲਈ ਹਸਪਤਾਲ ਦਾ ਗੇਟ ਬੰਦ ਕਰ ਦਿੱਤਾ ਅਤੇ 8 ਦਸੰਬਰ ਨੂੰ ਗगन ਚੌਂਕ ਜਾਮ ਕਰਨ ਦਾ ਵੀ ਐਲਾਨ ਕੀਤਾ ਹੈ ਬਹਾਦਰ ਸਿੰਘ ਪਿੰਡ ਫਗਣ ਮਜਰਾਈ ਜੋ ਕਿ ਮੇਰੀ ਵਾਈਫ ਨੂੰ ਮੈਂ ਇੱਥੇ ਚੂਹੇ ਦੇ ਆਪਰੇਸ਼ਨ ਨੂੰ ਲੈ ਕੇ ਆਇਆ ਸੀ ਇਹਨਾਂ ਨੇ ਆਖਿਆ ਵੀ ਚੂਹੇ ਦਾ ਆਪਰੇਸ਼ਨ ਹੋਊਗਾ ਪਰ ਇਹਨਾਂ ਨੇ ਪਹਿਲਾ ਆਪਰੇਸ਼ਨ ਕਰਿਆ ਪੂਰਾ ਛੋਟਾ ਪਤਾ ਜੀ ਉਸ ਤੋਂ ਬਾਅਦ ਸਾਨੂੰ ਛੁੱਟੀ ਕਰ ਦਿੱਤੀ ਗਈ ਪਰ ਦਰਦ ਨਾ ਹਟਿਆ ਦੁਬਾਰਾ ਫੇਰ ਆਇਆ ਇਹਨਾਂ ਨੇ ਕਿਹਾ ਨਹੀਂ ਚੂਹੇ ਦਾ ਦੁਬਾਰਾ ਆਪਰੇਸ਼ਨ ਹੋਊਗਾ ਤੇ ਉਹ ਡਾਕਟਰ ਬਾਹਰ ਚਲਾ ਗਿਆ ਤੁਸੀਂ ਬਾਹਰੋਂ ਟ੍ਰੀਟਮੈਂਟ ਲੈ ਲਓ ਅਸੀਂ ਬਾਹਰੋਂ ਟ੍ਰੀਟਮੈਂਟ ਲੈ ਕੇ ਜ਼ਖਮ ਮੜਾ ਮੋੜਾ ਸਹੀ ਕਰਾ ਕੇ ਦੁਬਾਰਾ ਇਹਨਾਂ ਦੇ ਆਉਣ ਦੀ ਵੇਟ ਕਰਕੇ ਇਹਨਾਂ ਕੋਲ ਆਏ ਇਹਨਾਂ ਨੇ ਦੁਬਾਰਾ ਆਪਰੇਸ਼ਨ ਕਰਿਆ ਦੁਆਰਾ ਆਪਰੇਸ਼ਨ ਕਰਨ ਤੋਂ ਉਪਰੰਤ ਉਹਦੇ ਵਿੱਚੋਂ ਪੱਸ ਨਹੀਂ ਹੱਟੀ। ਉਸ ਤੋਂ ਬਾਅਦ ਅਸੀਂ ਜਦੋਂ ਇਹਨਾਂ ਦਾ ਇਲਾਜ ਤੇ ਉਹਨਾਂ ਦੇ ਹੱਥ ਛਾੜਤਾ ਸੀ ਅਸੀਂ ਪੀਜੀਆਈ ਜਾ ਕੇ ਇਲਾਜ ਕਰਵਾਇਆ ਤਾਂ ਪੀਜੀਆਈ ਦੇ ਵਿੱਚ ਉਹਦੇ ਵਿੱਚੋਂ ਜਾਖਮ ਦੇ ਵਿੱਚੋਂ ਤਿੰਨ ਟੁਕੜੇ ਪੰਜ ਦੇ ਨਿਕਲੇ ਨੇ ਜੀ। ਉਸ ਪੰਜ ਦੇ ਨਿਕਲਣ ਦੇ ਕਰਕੇ ਉਹਦੇ ਉਹਨਾਂ ਨੂੰ ਇੰਨੀ ਜ਼ਿਆਦਾ ਇਨਫੈਕਸ਼ਨ ਹੋ ਗਈ ਤਾਂ ਉਹਨੂੰ ਪੀਜੀਆਈ ਵਾਲਿਆਂ ਨੇ ਇਹ ਗੱਲ ਆਖੀ ਆ ਕਿ ਇਹਨਾਂ ਨੂੰ 80% ਇਨਫੈਕਸ਼ਨ ਹੋ ਚੁੱਕੀ ਹੈ। ਇਹਨਾਂ ਨੂੰ ਕੋਸ਼ਿਸ਼ ਕਰ ਲੈਣੇ ਪਰ ਇਹਨਾਂ ਦੀ ਨਾਲ ਉਮੀਦ ਹੈ ਜੀ। ਇਹ ਹਸਪੀਟਲ ਨੇ ਬਹੁਤ ਅਣਗਹਿਲੀ ਕਰਕੇ ਸਾਡਾ ਜੀ ਮਾਰ ਦਿੱਤਾ। ਹੁੰ ਫੇ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ ਜੀ ਮੰਗ ਤਾਂ ਇਹੀ ਕਰਨਾ ਚਾਹੁੰਦੇ ਆਂ ਵੀ ਇਹ ਜੇ ਗੁੱਚੜਖਾਨੇ ਬੰਦ ਹੋਣੇ ਚਾਹੀਦੇ ਨੇ ਜੀ ਵੀ ਇਹ ਜਦ ਇਹਨਾਂ ਕੋਈ ਸਿੱਖਿਸ਼ਿਤ ਡਾਕਟਰ ਨਹੀਂ ਹੈਗੇ ਇਹ ਕਿਉਂ ਇੱਕ ਕਾਰੋਬਾਰ ਚਲਾ ਰਹੇ ਨੇ ਜੀ ਤੁਸੀਂ ਅੰਦਰ ਮੈਨੇਜਮੈਂਟ ਕੋਲ ਗੱਲਬਾਤ ਕਰੀ ਹੈ ਜੀ ਕੀ ਹਾਲ ਨਿਕਲਿਆ ਹੈ ਜੀ ਉਹਦੇ ਵਿੱਚ ਕੁਝ ਨਹੀਂ ਉਹ ਤਾਂ ਕਹਿੰਦੇ ਸਾਡੀ ਗਲਤੀ ਨਹੀਂ ਕੋਈ ਅਸੀਂ ਤਾਂ ਆਪਰੇਸ਼ਨ ਠੀਕ ਕਰਿਆ ਠੀਕ ਕਰਿਆ ਤਾਂ ਦੂਜੀ ਵਾਰੀ ਆਪਰੇਸ਼ਨ ਕਰਨ ਦੀ ਕੀ ਲੋੜ ਪੈਗੀ ਦੂਜੀ ਵਾਰੀ ਵੀ ਕਰਿਆ ਤਾਂ ਤੀਜੀ ਵਾਰੀ ਫੇਰ ਕੀ ਲੋੜ ਪੈਗੀ ਜੀ ਉਹ ਫੇ ਤੁਸੀਂ ਕੀ ਕਰੋਗੇ ਕਿ ਉਹਨਾਂ ਕਿਸਾਨ ਜਥੇਬੰਦੀ ਕੋਟੇ ਨਾਲ ਆਈ ਹੋਈ ਹੈ ਉਹ ਜੋ ਵੀ ਸਾਡੇ ਆਗੂ ਸਾਹਿਬਾਨ ਜੋ ਵੀ ਅੱਗੇ ਦੀ ਰਣਨੀਤੀ ਬਣਾਉਣਗੇ ਉਹਨਾਂ ਦੇ ਤਹਿ ਅਨੁਸਾਰ ਫੁੱਲ ਚੜਾਵਾਂਗੇ ਸਾਡੇ ਹੋਰ ਸੁਭਾਸ ਤੇਜ ਹੋਣਗੇ ਇਸ ਤਰ੍ਹਾਂ ਪਹੁੰਚ ਕੇ ਤੁਸੀਂ ਕੀ ਕਹਿਣਾ ਚਾਹੋਗੇ ਜੀ ਜਦੋਂ ਇੱਥੇ ਆਏ ਆਂ ਅਸੀਂ ਇਹ ਪਿੰਡ ਫੱਡਣ ਮੱਝਰੇ ਤੇ ਭੈਣਾ ਮਰਜੀਤ ਕੌਰ ਹੈ ਤੇ ਉਹਨਾਂ ਨੇ ਇੱਥੇ ਪਿਛਲੇ ਦਿਨੇ ਇਹਨਾਂ ਦਾ ਚੂਲੇ ਦਾ ਆਪਰੇਸ਼ਨ ਕਰਵਾਇਆ ਸੀਗਾ ਉਹ ਚੂਲੇ ਦਾ ਆਪਰੇਸ਼ਨ ਕਰਾਉਣ ਨਾਲ ਇਹਨੂੰ ਦਰਦਿਤ ਹੋ ਗਿਆ ਇਹ ਦੁਬਾਰੇ ਆਏ ਇਹਨਾਂ ਨੇ ਦੁਬਾਰੇ ਆਪਰੇਸ਼ਨ ਕੀਤਾ ਤਾਂ ਦੁਬਾਰੇ ਆਪਰੇਸ਼ਨ ਕੀਤਾ ਤਾਂ ਉਸ ਆਪਰੇਸ਼ਨ ਦਾ ਫੇਰ ਦਰਦ ਸ਼ੁਰੂ ਹੋ ਗਿਆ ਇਹ ਉਰੇ ਆਏ ਲੈ ਕੇ ਆਪਣਾ ਮਰਜੀਤ ਕੌਰ ਨੂੰ ਤਾਂ ਉਹਦੇ ਟਾਂਕਿਆਂ ਦੇ ਵਿੱਚ ਪਸ ਪੈ ਚੁੱਕੀ ਆ ਤਾਂ ਇਹਨਾਂ ਨੇ ਕੀ ਕਰਿਆ ਇੱਕ ਬਾਰ ਆਪਾਂ ਨੇ ਕਿੰਨੇ ਦੀ 40000 ਦੀ ਕਹਿੰਦੇ ਆ ਪਤਾ ਨਹੀਂ ਕਿੰਨੇ ਦੀ ਮਸ਼ੀਨ ਆਉਂਦੀ ਆ ਦੇਖੋ ਉਹ ਪਸ ਖਿੱਚਣ ਵਾਲੀ ਮਸ਼ੀਨ ਲੈਤੀ ਇਹਨਾਂ ਨੇ ਜਿਹੜਾ ਲਾਜ ਟ੍ਰੀਟਮੈਂਟ ਨਹੀਂ ਹੋਣਾ ਨਾ ਜੀ ਉਹ ਪਸ ਖਿੱਚਣ ਨਾਲ ਤਾਂ ਲਾਜ ਨਹੀਂ ਹੋਣਾ ਦਾ ਹੋਣਾ ਜੇ ਨਾ ਮਾਫੀ ਤੇ ਬਾਈ ਪੂਰਾ ਡਰ ਚੁੱਕਿਆ ਉਹ ਡਾਕਟਰਾਂ ਦੇ ਨਗਹਿਲੀ ਦੇ ਨਾਲ ਹੋਇਆ ਇਹ ਪਰਿਵਾਰ ਇੱਥੇ ਮਿਲਿਆ ਵੀ ਇਹਦਾ ਇਲਾਜ ਕਰੂਗੇ ਉਹ ਫੇਰ ਆਸ਼ੀਮਾਨ ਕਰਦੇ ਤੇ ਅੱਖ ਰੱਖਦੇ ਦੇਖੋ ਇਨਸਾਨੀਅਤ ਹੈ ਜੇ ਇੱਕ ਵਾਰੀ ਗਲਤੀ ਉਹਨੇ ਕੀਤੀ ਆ ਉਹਦਾ ਫ੍ਰੀ ਇਲਾਜ ਕਰਨਾ ਚਾਹੀਦਾ ਸੀ ਉਹ ਭੈਣ ਦਾ ਉਹ ਦੁਆਰੇ ਉਹਦਾ ਕਾਰਡ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਆ ਵੀ ਇੱਥੇ ਠੱਗੀ ਹਲੇ ਬਰਕਰਾਰ ਆ ਵੀ ਆਪਾਂ ਹੋਰ ਲੋਕ ਲਈਏ ਤਾਂ ਜਦੋਂ ਇਹ ਪਰਿਵਾਰ ਭੈਣ ਅਮਰਜੀਤ ਕੌਰ ਨੂੰ ਬਚਾਉਣ ਦੇ ਲਈ ਸੰਡਿਗੜ ਪੀਜੀਐਹ ਰੈਫਰ ਕਰਦਾ ਤਾਂ ਉੱਥੋਂ ਉਸ ਭੈਣ ਦੀ ਕਹਿੰਦੇ ਸਰਜਰੀ ਕਰਨੀ ਹੈ ਜਦੋਂ ਉਹਨਾਂ ਨੇ ਉਹਦਾ ਇਲਾਜ ਕਰਨ ਵਾਸਤੇ ਜ਼ਖਮ ਨੂੰ ਸਾਫ਼ ਕੀਤਾ ਤੇ ਬਾਦਰ ਸਿੰਘ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਨੇ ਇਹ ਗੱਲਾਂ ਦੇ ਵਿੱਚ ਸਚਾਈਆ ਉੱਥੇ ਹੀ ਪੀਜੀਐਹ ਹਸਪੀਟਲ ਇਹ ਕਹਿੰਦਾ ਕਹਿੰਦੇ ਸਪੰਜ ਦੇ ਕਾਰਨ ਇਹਦੇ ਪੱਸ ਪੈ ਚੁੱਕੀ ਆ ਵੀ ਇਹ ਮਸ਼ੀਨ ਲਵਾਈ ਕਿਉਂ ਤੁਸੀਂ ਨੇ ਉਹ ਕਹਿੰਦੇ ਵੀ 80% ਚਾਂਸ ਨੇ 90% ਚਾਂਸ ਨੇ 80% ਜਿਹੜੀ ਉਹਦੀ ਰਿਫਲੈਕਸ਼ਨ ਬਾਦ ਸੁ ਚੋਕੀ ਆ ਜੱਕ ਦੀ ਆ ਤੁਸੀਂ ਸਮਰਥਨ ਵਾਸਤੇ ਆਏ ਇਹ ਕੀ ਕਰੋਗੇ ਜੀ ਅਸੀਂ ਵੀ ਅਸ ਭੈਣ ਅਮਰਜੀਤ ਕੌਰ ਨਾਲ ਹੋਏ ਆ ਜਜੋ ਉਹ ਸਾਡੀਆਂ ਬਹੁਤ ਭੈਣਾਂ ਨਾਲ ਸਾਡੇ ਛੋਟੇ ਛੋਟੇ ਬੱਚਿਆਂ ਨਾਲ ਸਾਡੇ ਵੀਰ ਬਜ਼ੁਰਗਾਂ ਨਾਲ ਸਾਡੇ ਚਾਚੇ ਤਾਂ ਆਿਆਂ ਨਾਲ ਇੱਥੇ ਕਹਿੰਦੇ ਵੱਡੀਆਂ ਘਟਨਾਵਾਂ ਹੁੰਦੀਆਂ ਨੇ ਅਸੀਂ ਐਸਾ ਭੈਣ ਅਮਰਜੀਤ ਕੌਰ ਦੇ ਛੋਟੇ ਛੋਟੇ ਬੱਚੇ ਨੇ ਉਹਨਾਂ ਨੂੰ ਅਸੀਂ ਇਨਸਾਫ ਦਿਵਾਉਣ ਦੇ ਲਈ ਆਏ ਆ ਵੀ ਗੱਲ ਇਹ ਆ ਨਗੈਲੀ ਦਾ ਹਸਪੀਟਲ ਨੇ ਕੀਤੀ ਆ ਤਾਂ ਇਹ ਜਿਹੜੀ ਪਰ ਪਈ ਹੈ ਉਹ ਵੀ ਹਸਪਤਲ ਨੇ ਕਰਨੀ ਹੈ ਤਾਂ ਅਸੀਂ ਇਹ ਮੰਗ ਕਰਦੇ ਆਂ ਵੀ ਇਹ ਨੂੰ ਜਿਹੜਾ ਨਿਲਮ ਨੇ ਕੀਤਾ ਤੇ ਹਸਪਤਲ ਦੇ ਵਿੱਚ ਅਤਿਆਚਾਰ ਕਰ ਰਹੀ ਆ ਕਾਰਡ ਦੀ ਦੁਰਵਰਤੋਂ ਕਰ ਰਹੀ ਆ ਇਹਨੂੰ ਤਾਲਾ ਲੱਗਣਾ ਚਾਹੀਦਾ ਪੂਰਨ ਤੌਰ ਤੇ ਤਾਂ ਕਿ ਸਾਡੇ ਨੌਜਵਾਨ ਵੀਰ ਭੈਣਾਂ ਬੱਚੇ ਸਿੱਖਣ ਇਹ ਜਿਹੜੀ ਭੈਣ ਅਮਰਜੀਤ ਕੌਰ ਹੈ ਇਹ 40 ਸਾਲ ਦੀ ਜੰਗ ਸੀ 40 ਸਾਲ ਦੀ ਉਮਰ ਇੱਕ ਚੂਲੇ ਦੇ ਨਾਲ ਯਾਰ ਜਾਨ ਜਾਣੀ ਇੱਕ ਸੋਚਣ ਵਾਲਾ ਵਿਸ਼ਾ ਹੈ ਇੱਥੇ ਅਸੀਂ ਇਹ ਵੀ ਕਰਦੇ ਆ ਠੀਕ ਹੈ ਮੀਡੀਆ ਰਹੀ ਗੱਲ ਇਹ ਜੇ ਕੋਈ ਸਹਿਰ ਮੰਤਰੀ ਵੀ ਦੇਖਦਾ ਤੇ ਲਾਕਾ ਨਿਵਾਸੀ ਵੀ ਦੇਖਦਾ ਜਮੇਵਾਰ ਅਧਿਕਾਰੀ ਇਹਦੀਆਂ ਡਿਗਰੀਆਂ ਵੀ ਚੈੱਕ ਹੋਣੀਆਂ ਚਾਹੀਦੀਆਂ ਤੇ ਡਿਗਰੀ ਹੋਲਡਰ ਇੱਥੇ ਜਿਹਨੇ ਪਾਵਲ ਨੇ ਉਹ ਹੈਗੇ ਨੇ ਜਾਂ ਮਤਲਬ ਭਾਈ ਛੋਟੇ ਮੋਟੇ ਰੱਖੇ ਹੋਏ ਨੇ ਵੀ ਲੋਕਾਂ ਦੀਆਂ ਜਾਨਾਂ ਨਾਲ ਖੇਡੋ ਜਾਨਾਂ ਨੂੰ ਮਤਲਬ ਮਾਰਨ ਦਾ ਠਿਕਲੇ ਇਹਨਾਂ ਨੇ ਇਹ ਸਪਰੇਟ ਤੋਂ ਬਾਅਦ ਹੀ ਲੇਡੀਜ਼ ਦੀ ਹੋਇਜ਼ दैट। ਉਹਨਾਂ ਪਰਿਵਾਰਕ ਮੈਂਬਰ ਅਤੇ ਹੀ ਕਿਸਾਨ ਯੂਨੀਅਨ ਵਾਲੇ ਦੀ ਇੱਥੇ ਇੱਕ ਧਰਨਾ ਮੁਜਾਹਰਾ ਕਰਨ ਲਈ ਆਈ। ਉਹ ਤੁਹਾਡੇ ਤੋਂ ਕੀ ਡਿਮਾਂਡ ਕਰਨੀ ਹੈ? ਦੇਖੋ ਇਹ ਪੇਸ਼ੈਂਟ ਦਾ ਨਾਮ ਹੈ ਅਮਰਜੀਤ ਕੌਰ। ਇਹਦੀ ਉਮਰ ਹੈ 42 ইয়ার্স। ਠੀਕ ਹੈ। ਔਰ ਇਹ ਜਿਹੜਾ ਹੈ ਪੇਸ਼ੈਂਟ ਸਾਡੇ ਕੋਲ ਸਭ ਤੋਂ ਪਹਿਲਾਂ 13/7/2025 ਨੂੰ ਨੀਲਮ ਹਸਪੀਟਲ ਦੇ ਵਿੱਚ ਆਪਰੇਟ ਹੋਇਆ। ਠੀਕ ਹੈ। ਔਰ ਇਹਦੇ ਚੋਲੇ ਦਾ ઓપરેટ ਹੋਇਆ ਸੀ ਡਾਕਟਰਾਂ ਨੇ ਪੂਰਾ ਅਸੈਸਮੈਂਟ ਕਰਕੇ ਔਰ ਇੱਕ ਕੁਆਲੀਫਾਈਡ ਡਾਕਟਰ ਨੇ ਇਹਨਾਂ ਦਾ ਟ੍ਰੀਟਮੈਂਟ ਕੀਤਾ ਔਰ ਪ੍ਰੋਪਰ ਇਹਨੂੰ ਡਿਸਚਾਰਜ ਕੀਤਾ ਠੀਕ ਹੈ ਔਰ ਡਿਸਚਾਰਜ ਸਮਰੀਆਂ ਨੂੰ ਪ੍ਰੋਪਰ ਦਿੱਤੀ ਔਰ ਉਹਦੇ ਵਿੱਚ ਹਰੇਕ ਇहतਿਆਤ ਜਿਹੜੀ ਲੈਣੀ ਹੁੰਦੀ ਆ ਉਹਦੇ ਚ ਲਿਖਿਆ ਕਿਹੜੀ ਦਵਾਈ ਲੈਣੀ ਆ ਕੀ ਹੈ ਬਟ ਇਹ ਪੇਸ਼ੈਂਟ ਹੈ ਜਿਹੜਾ ਆਪਣੇ ਘਰ ਦੇ ਵਿੱਚ ਉਹ ਇहतਿਆਤ ਨਹੀਂ ਲੈ ਪਾਇਆ ਪ੍ਰਿਕਾਸ਼ਨ ਨਹੀਂ ਲੈ ਪਾਇਆ ਔਰ ਇੱਕ ਕਰੇ ਗਿਰ ਗਿਆ ਠੀਕ ਹੈ ਔਰ ਇਹ ਜਦੋਂ ਗਿਰਿਆ ਤਾਂ ਇਹਦਾ ਚੂਲਾ ਹਿੱਲ ਗਿਆ ਜਦੋਂ ਚੂਲਾ ਹਿੱਲਿਆ ਤਾਂ ਇਹ ਕੁਛ ਦਿਨ ਪੇਨ ਸੰਦੇ ਰਹੇ ਔਰ ਜਦੋਂ ਕੋਈ ਵੀ ਚੀਜ਼ ਆਪਰੇਟਿਡ ਚੀਜ਼ ਅਗਰ ਐਸਾ ਕੁਝ ਹੁੰਦਾ ਹੈ ਤਾਂ ਉੱਚ ਇਨਫੈਕਸ਼ਨ ਵੀ ਹੋ ਸਕਦੀ ਹੈ ਤੇ ਇਹ ਸਾਡੇ ਕੋਲ ਨੌਵੇਂ ਅ 8ਵੇਂ ਮਹੀਨੇ ਦੇ ਲਾਸਟ ਦੇ ਵਿੱਚ ਇਹ ਪੇਸ਼ੈਂਟ ਨੂੰ ਫੇਰ ਲੈ ਕੇ ਆਏ ਜਦੋਂ ਪੇਨ ਇਹਨਾਂ ਤੋਂ ਰਿਲੀਫ ਨਹੀਂ ਹੋਈ ਤਾਂ 8ਵੇਂ ਮਹੀਨੇ ਦੇ ਲਾਸਟ ਜਦੋਂ ਇਹ ਲੈ ਕੇ ਆਏ ਤਾਂ ਡਾਕਟਰ ਨੇ ਇਹਨਾਂ ਨੂੰ ਫੇਰ ਅਸੈਸਮੈਂਟ ਕੀਤੀ ਪੁੱਛਿਆ ਇਹਨਾਂ ਨੇ ਕਿਹਾ ਕਿ ਸਾਡਾ ਪੇਸ਼ੈਂਟ ਘਰੇ ਗਿਰ ਗਿਆ ਸੀ ਅਸੀਂ ਸੋਚਿਆ ਕਿ ਚਲੋ ਠੀਕ ਹੋ ਜਾਊਗਾ ਬਟ ਉਹ ਹੋਇਆ ਨਹੀਂ ਤੇ ਡਾਕਟਰ ਨੇ ਇਹਨਾਂ ਨੂੰ ਦੁਬਾਰਾ ਸੁਜੈਸਟ ਕੀਤਾ ਕਿ ਜਿਹੜਾ ਹੈ ਇਹਦਾ ਸੈਕੰਡ ਆਪਰੇਟ ਹੋਊਗਾ ਔਰ ਇਹਨੂੰ ਦੁਬਾਰਾ ਸੈੱਟ ਕੀਤਾ ਜਾਊਗਾ ਤਾਂ ਇਹਨਾਂ ਦਾ ਜਿਹੜਾ ਆਪਰੇਟ ਹੈ ਉਹ ਦੁਬਾਰਾ ਰੀ ਆਪਰੇਟ ਹੋਇਆ ਇਹ ਜਿਹੜਾ ਸਾਰਾ ਟ੍ਰੀਟਮੈਂਟ ਹੈ ਆਯੁਸ਼ਮਨ ਕਾਰਡ ਦੇ ਜ਼ਰੀਏ ਹੋਇਆ ਠੀਕ ਹੈ ਔਰ ਇਹਨਾਂ ਤੋਂ ਕੋਈ ਵੀ ਪੈਸਾ ਚਾਰਜ ਨਹੀਂ ਕੀਤਾ ਗਿਆ ਔਰ ਜਦੋਂ ਆਪਾਂ ਕੋਈ ਵੀ ਚੀਜ਼ ਇੱਕ ਵਾਰ ઓਪਰੇਟ ਹੁੰਦੀ ਹੈ ਦੂਜੀ ਵਾਰ ਉਹੀ ਚੀਜ਼ ઓਪਰੇਟ ਹੁੰਦੀ ਹੈ ਤਾਂ ਹੋਰ ਜਿਹੜੀਆਂ ਧਿਆਨ ਰੱਖਣਾ ਪੈਂਦਾ ਪ੍ਰੀਕੌਸ਼ਨਸ ਲੈਣੀਆਂ ਪੈਂਦੀਆਂ ਨੇ ਚੰਗੀ ਡਾਈਟ ਲੈਣੀ ਪੈਂਦੀ ਹੈ ਆਰਾਮ ਕਰਨਾ ਪੈਂਦਾ ਠੀਕ ਹੈ ਔਰ ਟਾਈਮ ਤੇ ਦਵਾਈ ਲੈਣੀ ਪੈਂਦੀ ਹੈ ਤਾਂ ਇਹ ਨਾ ਚੀਜ਼ਾਂ ਨੂੰ ਸਾਰੀਆਂ ਚੀਜ਼ਾਂ ਨੂੰ ਸਮਝਾ ਕੇ ਇਹਨਾਂ ਨੂੰ ਫੇਰ ਭੇਜਿਆ ਗਿਆ ਕਿ ਹੁਣ ਇਹ ਚੀਜ਼ ਨੂੰ ਖਰਾਬ ਨਾ ਕਰ ਲਿਓ ਬਟ ਇਹਨਾਂ ਇਹ ਪੇਸ਼ੈਂਟ ਨੇ ਫੇਰ ਇਸ ਜਿਹੜਾ ਹੈ ਆਪਣਾ ਇਤਿਹਾਸ ਨਹੀਂ ਰੱਖੀ ਆ ਆਪਣਾ ਪ੍ਰੀਕਾਸ਼ਨਸ ਨਹੀਂ ਲੈਂਦੀਆਂ ਤਾਂ ਉਸ ਤੋਂ ਬਾਅਦ ਇਹ ਇਹ ਜਿਹੜਾ ਜ਼ਖਮ ਹੈ ਉਹ ਭਰ ਨਹੀਂ ਪਾਇਆ ਔਰ ਜ਼ਖਮ ਨਾ ਭਰਨ ਕਰਕੇ ਥੋੜੀ ਜਿਹੀ ਇਹਦੇ ਵਿੱਚ ਇਨਫੈਕਸ਼ਨ ਹੋਈ ਔਰ ਕੁਝ ਬੰਦੇ ਅੱਜ ਤੋਂ 50 55 ਦਿਨ ਪਹਿਲਾਂ ਮੇਰੇ ਕੋਲ ਆਏ ਕਿ ਇੱਕ ਫੋਟੋ ਲੈ ਕੇ ਨਾ ਹੀ ਪੇਸ਼ੈਂਟ ਦਾ ਅਟੈਂਡੈਂਟ ਆਇਆ ਨਾ ਪੇਸ਼ੈਂਟ ਖੁਦ ਆਇਆ ਤਾਂ ਦੋ ਤਿੰਨ ਬੰਦੇ ਜਿਹੜੇ ਸੀਗੇ ਇਹਨਾਂ ਦੇ ਆਏ ਜਿਹੜੇ ਪ੍ਰੋਟੈਸਟ ਦੇ ਵਿੱਚ ਵੀ ਐ ਤਾਂ ਉਹਨਾਂ ਨੇ ਮੈਨੂੰ ਫੋਟੋ ਦਿਖਾਈ ਮੈਂ ਉਹਨਾਂ ਨੂੰ ਮੈਂ ਆਪਣੇ ਡਾਕਟਰ ਨੂੰ ਦਿਖਾਈ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਪੇਸ਼ੈਂਟ ਨੂੰ ਜਿਹੜਾ ਹੈ ਕਰੇ ਨਾ ਰੱਖੋ ਇਹਨੂੰ ਲੈ ਕੇ ਆਓ ਠੀਕ ਹੈ ਤੇ ਇਹ ਜਿਹੜੀ ਇਹਦੀ ਜਿਹੜੀ ਇਹਦੇ ਵਿੱਚ ਇਨਫੈਕਸ਼ਨ ਹੈ ਜਾਂ ਕੋਈ ਵੀ ਚੀਜ਼ ਹੈ ਇਹਨੂੰ ਆਪਾਂ ਠੀਕ ਕਰੀਏ ਤੇ ਬਟ ਇਹ ਜਿਹੜੇ ਹੈ ਇਸ ਚੀਜ਼ ਤੇ ਨਹੀਂ ਆ ਰਹੇ ਸੀ ਇਹ ਕਹਿੰਦੇ ਵੀ ਅਸੀਂ ਜਿਹੜਾ ਹੈ ਤੁਸੀਂ ਸਾਡੇ ਜਿਹੜੇ ਹੈ ਕਿ ਆਸ਼ਮਨ ਕਾਰਡ 'ਤੇ ਜਿਹੜੇ ਪੈਸੇ ਹੈ ਉਹ ਸਾਡੇ ਵਾਪਸ ਦੇ ਦਿਓ ਤਾਂ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਇਸ ਤਰੀਕੇ ਨਾਲ ਨਹੀਂ ਹੁੰਦਾ ਕਿ ਹਾਂ ਵੀ ਕਿ ਇਹ ਕਿ ਆਪਾਂ ਪੈਸੇ ਕਢਾ ਲੈ ਜਾਂ ਕੋਈ ਇਸ ਤਰੀਕੇ ਦਾ ਕੋਈ ਸਿਸਟਮ ਨਹੀਂ ਹੈ ਇਹ ਤਾਂ ਅਜੇ ਤਾਂ ਬਿੱਲ ਵੀ ਨਹੀਂ ਜਮਾ ਕਰਾਇਆ ਸੀ ਆਸ਼ੀਮਾਨ ਨੂੰ ਤਾਂ ਇਹ ਇਹ ਚੀਜ਼ਾਂ ਛੱਡੋ ਤੁਸੀਂ ਪਲੀਜ਼ ਪੇਸ਼ੈਂਟ ਨੂੰ ਲੈ ਕੇ ਆਓ ਔਰ ਅਸੀਂ ਟ੍ਰੀਟਮੈਂਟ ਕਰੀਏ ਬਟ ਇਹ ਨਹੀਂ ਮੰਨੇ ਔਰ 50 55 ਦਿਨ ਜਾਂ ਅੱਜ 60 ਦਿਨ ਹੋ ਗਏ ਇਹ ਸਾਡੇ ਕੋਲ ਇਕੱਠੇ ਹੋ ਕੇ ਆ ਗਏ ਕਿ ਜੀ ਪੇਸ਼ੈਂਟ ਦੀ ਤਾਂ ਡੈਥ ਹੋ ਗਈ ਔਰ ਅਸੀਂ ਹੋਰ ਡਾਕਟਰਾਂ ਕੋਲ ਉਹਦਾ ਇਲਾਜ ਕਰਾਇਆ ਅ ਔਰ ਇਹ ਜਿਹੜੇ ਤੁਸੀਂ ਸਾਨੂੰ ਜਿਹੜੀ ਇਹਦੀ ਕੰਪਨਸੇਸ਼ਨ ਦਿੱਤੀ ਜਾਵੇ ਅਸੀਂ ਇਹਨਾਂ ਨੂੰ ਫੇਰ ਰਿਕੁਐਸਟ ਕੀਤੀ ਕਿ ਦੇਖੋ ਕਿ ਕੋਈ ਵੀ ਚੀਜ਼ ਆ ਕੋਈ ਵੀ ਨੈਗਲੀਜੈਂਸੀ ਆ ਜਾਂ ਕੋਈ ਵੀ ਚੀਜ਼ ਆ ਉਸ ਚੀਜ਼ ਨੂੰ ਮੈਂ ਔਰ ਤੁਸੀਂ ਨਹੀਂ ਡਿਸਾਈਡ ਕਰ ਸਕਦੇ ਇਹਨਾਂ ਨੂੰ ਜਿਹੜਾ ਹੈ ਇੱਕ ਡਾਕਟਰਾਂ ਦੀ ਟੀਮ ਹੀ ਡਿਸਾਈਡ ਕਰ ਸਕਦੀ ਹੈ ਤਾਂ ਇਹ ਰਿਕੁਐਸਟ ਤੁਸੀਂ ਜਿਹੜੀ ਹੈ ਸਿਵਲ ਸਰਜਨ ਜਾਂ ਸਿਵਲ ਹਸਪੀਟਲ ਲੈ ਕੇ ਜਾਓ ਉਹ ਸਾਨੂੰ ਮੈਡੀਕਲ ਬੋਰਡ ਬਣਾਣਗੇ ਔਰ ਸਾਡ ਨੂੰ ਦੱਸਣਗੇ ਅ ਅ ਸਾ ਅਸੀਂ ਇਹ ਪੂਰੀ ਫਾਈਲ ਅਸੀਂ ਉਹਨਾਂ ਨੂੰ ਪੇਸ਼ ਕਰਾਂਗੇ ਔਰ ਜੋ ਵੀ ਮੈਡੀਕਲ ਬੋਰਡ ਜਿਹੜਾ ਇਹਦਾ ਫੈਸਲਾ ਕਰੂਗਾ ਅਸੀਂ ਉਹਨੂੰ ਪੂਰਾ ਪੂਰਾ ਮਾਨਿਆ ਕਰਾਂਗੇ ਜੀ ਡਾਕਟਰ ਸਾਹਿਬ ਜਿਸ ਤਰ੍ਹਾਂ ਉਹਨੇ ਪ੍ਰੋਟੈਸਟ ਕਰ ਰਹੀ ਹੈ ਜੀ ਔਰ ਇੱਕ ਤੁਹਾਡੀ ਮੀਟਿੰਗ ਹੋਈ ਹੈ ਜੀ ਉਹਦੇ ਵਿੱਚ ਕੀ ਹਾਲ ਨਿਕਲਿਆ ਜੀ ਮੀਟਿੰਗ 'ਚ ਵੀ ਮੈਂ ਇਹਨਾਂ ਨੂੰ ਹੀ ਰਿਕਵੈਸਟ ਕੀਤੀ ਆ ਕਿ ਅ ਸਰ ਦੇਖੋ ਕਿ ਦੋ ਬੰਦਿਆਂ ਦਾ ਕੋਈ ਵੀ ਮੰਨ ਲਓ ਕੋਈ ਡਿਸਪਿਊਟ ਹੈ ਤਾਂ ਉਹਨੂੰ ਥਰਡ ਬੰਦਾ ਹੀ ਅਸੈਸ ਕਰਕੇ ਜੱਜ ਕਰ ਸਕਦਾ ਜਿਹੜਾ ਕਿ ਉਹਦਾ ਮਾਹਰ ਹੋਵੇ ਤਾਂ ਇਹ ਮੈਡੀਕਲ ਲਾਈਨ ਨਾਲ ਕੋਈ ਚੀਜ਼ ਕਨਸਰਨ ਰੱਖਦੀ ਹੈ ਅਗਰ ਕੋਈ ਤੁਹਾਨੂੰ ਲੱਗਦਾ ਕਿਸੇ ਵੀ ਪੇਸ਼ੈਂਟ ਨੂੰ ਲੱਗਦਾ ਕਿ ਇਹ ਚੀਜ਼ ਗਲਤ ਹੋਈ ਹੈ ਤਾਂ ਉਹਨੂੰ ਇੱਕ ਡਾਕਟਰ ਹੀ ਅਸੈਸ ਕਰ ਸਕਦਾ ਹੈ ਯਾ ਮੈਂ ਜਾਂ ਤੁਸੀਂ ਨਹੀਂ ਅਸੈਸ ਕਰ ਸਕਦੇ ਉਹਦੇ ਫੀਲਡ ਦੇ ਮਾਹਿਰ ਹੀ ਉਹਨੂੰ ਅਸੈਸ ਕਰ ਸਕਦੇ ਆ ਅਸੀਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਆ ਕਿ ਜਿਹੜਾ ਹੈ ਕਿ ਇਹ ਸਰਕਾਰ ਵੱਲੋਂ ਜਿਹੜਾ ਵੀ ਬੋਰਡ ਬਣੂਗਾ ਉਹ ਬੋਰਡ ਦਾ ਜਿਹੜਾ ਵੀ ਫੈਸਲਾ ਆਊਗਾ ਸਾਨੂੰ ਪੂਰਾ ਪੂਰਾ ਮੰਨਿਆ ਹੋਊਗਾ ਅਗਰ ਸਾਨੂੰ ਦੰਡ ਲਾਂਦੀ ਆ ਸਰਕਾਰ ਅਸੀਂ ਇਸ ਚੀਜ਼ ਨੂੰ ਮੰਨਾਂਗੇ ਅਗਰ ਸਾਨੂੰ ਕਲੀਨ ਚਿੱਟ ਦਿੰਦੀ ਆ ਤਾਂ ਅਸੀਂ ਕਲੀਨ ਮੰਨਾਂਗੇ ਫੋਨ ਮੀਟਿੰਗ ਤਾਂ ਬਾਅਦ ਮਤਲਬ ਕਿ ਜਿਹੜੇ ਲਗਾਤਾਰ ਬੈਠੇ ਨੇ ਤੇ ਜਾਂ ਮਤਲਬ ਕਿ ਕੁਝ ਕੰਮ ਮੰਨੀ ਆ ਉਹਨਾਂ ਨੇ ਜੀ ਉਹਨਾਂ ਨੂੰ ਅਸੀਂ ਜੇ ਕੋਈ ਪ੍ਰੋਟੈਸਟ ਹੈ ਤਾਂ ਅਸੀਂ ਉਸ ਦੀ ਪੂਰੀ ਪੂਰੀ ਰਿਸਪੈਕਟ ਕਰਦੇ ਹਾਂ ਬਟ ਇਹਦਾ ਹੱਲ ਇਹੀ ਹੈ ਕਿ ਸੋਲੂਸ਼ਨ ਇਹਦਾ ਇਹੀ ਹੈ ਕਿ ਅਗਰ ਉਹਨੂੰ ਮਾਹਰ ਡਾਕਟਰਾਂ ਦੀ ਟੀਮ ਅਸੈਸ ਕਰੇ ਤਾਂ ਹੀ ਉਸ ਚੀਜ਼ ਦਾ ਫੈਸਲਾ ਕੋਈ ਨਿਕਲੂਗਾ ਆਦਰਵਾਇਜ਼ ਅਸੀਂ ਕਿਸੇ ਨੂੰ ਪ੍ਰੋਟੈਕਟ ਪ੍ਰੋਟੈਸਟ ਕਰਨ ਲਈ ਰੋਕ ਨਹੀਂ ਸਕਦੇ ਹਾਂ ਜੀ ਹਾਂ ਜੀ ਰੋਜ਼ ਹਾਂ